ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਲਚਰ ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਇਹ ਜਿਹੜੀ ਚੀਜ਼ ਤੁਸੀਂ ਸਾਹਮਣੇ ਪਈ ਦੇਖ ਰਹੇ ਹੋ, ਇਹ ਹੈ ਜੀ ਕੁਹਾੜੀ। ਕੁਹਾੜੀ ਦੀ ਵਰਤੋਂ ਦਰਖਤਾਂ ਦੀਆਂ ਟਾਹਣੀਆਂ ਛਾਂਗਣ ਲਈ, ਟਾਹਣੀਆਂ ਕੱਟਣ ਲਈ ਕੀਤੀ ਜਾਂਦੀ ਆ ਤੇ ਪੁਰਾਣੇ ਵੇਲਿਆਂ ਵਿੱਚ ਇਹਦੀ ਵਰਤੋਂ ਹਥਿਆਰ ਦੇ ਤੌਰ ਤੇ ਵੀ ਕੀਤੀ ਜਾਂਦੀ ਸੀ। ਸੋ ਪੁਰਾਣੇ ਵੇਲਿਆਂ ਵਿੱਚ ਹੀ ਜਦੋਂ ਜੰਗਲਾਂ ਨੂੰ ਕੱਟ ਕੇ ਵਾਹੀਯੋਗ ਬਣਾਇਆ ਗਿਆ ਖੇਤਾਂ ਨੂੰ, ਜ਼ਮੀਨ ਨੂੰ, ਤਾਂ ਉਦੋਂ ਵੀ ਇਹਨਾਂ ਕੁਹਾੜੇ ਕੁਹਾੜੀਆਂ ਦੀ ਵਰਤੋਂ ਕੀਤੀ ਜਾਂਦੀ ਸੀ। ਸੋ ਜੰਗਲਾਂ ਦੇ ਜੰਗਲ ਇਹਨਾਂ ਕੁਹਾੜੀਆਂ ਨਾਲ ਕੱਟੇ ਗਏ ਤੇ ਜ਼ਮੀਨ ਨੂੰ ਵਾਹੀਯੋਗ ਬਣਾਇਆ ਗਿਆ। ਸੋ ਇਹ ਜਿਹੜਾ ਸੰਦ ਹੁੰਦਾ ਸੀ, ਇਹ ਲੋਹੇ ਦਾ ਬਣਿਆ ਹੁੰਦਾ ਸੀ। ਜਿਹੜਾ ਇਹਦਾ ਦਸਤਾ ਪਾਇਆ ਹੁੰਦਾ ਸੀ, ਉਹ ਲੱਕੜੀ ਦਾ ਪਾਇਆ ਹੁੰਦਾ ਸੀ। ਸੋ ਜਿੱਥੇ ਇਹ ਦਸਤਾ ਪਾਇਆ ਹੁੰਦਾ, ਇਸ ਜਗ੍ਹਾ ਨੂੰ ਪੀਨ ਕਹਿੰਦੇ ਨੇ। ਇਸ ਪੀਨ ਦੇ ਵਿੱਚ ਹੀ ਇਹ ਲੱਕੜੀ ਦਾ ਦਸਤਾ ਪਾਇਆ ਹੁੰਦਾ ਏ। ਸੋ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਵੀ ਪੀਨ ਕੀ ਹੁੰਦਾ। ਸੋ ਇਹ ਜਿਹੜੇ ਕੁਹਾੜੀਆਂ ਹੁੰਦੀਆਂ ਸੀ, ਇਹ ਪਿੰਡ ਦੇ ਲੁਹਾਰ ਮਿਸਤਰੀ ਤਿਆਰ ਕਰਦੇ ਹੁੰਦੇ ਸੀ, ਬਣਾਉਂਦੇ ਹੁੰਦੇ ਸੀ। ਆਪਣੇ ਕਾਰਖਾਨਿਆਂ 'ਚ ਬਹਿ ਕੇ ਇਹਨਾਂ ਨੂੰ ਤਿਆਰ ਕਰਦੇ ਹੁੰਦੇ ਸੀ ਤੇ ਫਿਰ ਇਹਨੂੰ ਸ਼ਾਨ ਉੱਤੇ ਲਾ ਕੇ ਤਿੱਖਾ ਕੀਤਾ ਜਾਂਦਾ ਸੀ ਤਾਂ ਕਿ ਵੱਢਣ ਮੌਕੇ, ਲੱਕੜੀ ਵੱਢਣ ਮੌਕੇ ਆਸਾਨੀ ਰਹੇ ਤੇ ਬਹੁਤਾ ਜ਼ੋਰ ਨਾ ਲੱਗੇ।
ਸੋ ਅੱਜ ਕੱਲ੍ਹ ਇਹਨਾਂ ਕੁਹਾੜੀਆਂ ਦੀ ਘੱਟ ਹੀ ਵਰਤੋਂ ਕੀਤੀ ਜਾਂਦੀ ਆ, ਕਿਉਂਕਿ ਪੁਰਾਣੇ ਵੇਲਿਆਂ ਵਿੱਚ ਤਾਂ ਜੋ ਚੁੱਲ੍ਹਿਆਂ ਵਿੱਚ ਬਾਲਣ ਲਾਇਆ ਜਾਂਦਾ ਸੀ, ਬਾਲਣ ਬਾਲਿਆ ਜਾਂਦਾ ਸੀ, ਉਹ ਵੀ ਦਰਖਤਾਂ ਦੀਆਂ ਟਾਹਣੀਆਂ ਕੱਟ ਕੇ ਲਿਆਇਆ ਜਾਂਦਾ ਸੀ ਅਤੇ ਉਹਦੀ ਘਰ ਵਿੱਚ ਆ ਕੇ ਵਰਤੋਂ ਕੀਤੀ ਜਾਂਦੀ ਸੀ। ਸੋ ਅੱਜ ਕੱਲ੍ਹ ਗੈਸ ਸਿਲੰਡਰ ਆ ਗਏ ਨੇ, ਹੁਣ ਕੋਈ ਲੱਕੜੀ ਦੀ ਬਹੁਤੀ ਵਰਤੋਂ ਨਹੀਂ ਕਰਦਾ, ਕੋਈ ਬਾਲਣ ਦੀ ਬਹੁਤੀ ਵਰਤੋਂ ਨਹੀਂ ਕਰਦਾ। ਇਸ ਕਰਕੇ ਜਿਹੜੇ ਇਹਦੇ ਹਥਿਆਰ ਹੁੰਦੇ ਨੇ, ਇਹੋ ਜਿਹੇ ਸੰਦ ਹੁੰਦੇ ਸੀ, ਇਹਨਾਂ ਦੀ ਹੁਣ ਵਰਤੋਂ ਘੱਟ ਗਈ ਆ। ਸੋ ਪੁਰਾਣੇ ਵੇਲਿਆਂ ਵਿੱਚ ਹਰੇਕ ਘਰ ਵਿੱਚ ਇੱਕ ਅੱਧੀ ਕੁਹਾੜੀ ਜ਼ਰੂਰ ਮੌਜੂਦ ਹੁੰਦੀ ਅਤੇ ਇਹਨਾਂ ਦੀ ਵਰਤੋਂ ਟਾਹਣੀਆਂ ਛਾਂਗਣ ਲਈ ਅਤੇ ਹਥਿਆਰ ਦੇ ਰੂਪ ਵਿੱਚ ਵੀ ਵਰਤੋਂ ਕੀਤੀ ਜਾਂਦੀ ਸੀ। ਸੋ ਇਹੋ ਜਿਹੀਆਂ ਚੀਜ਼ਾਂ ਹੁਣ ਲੁਪਤ ਹੁੰਦੀਆਂ ਜਾ ਰਹੀਆਂ ਨੇ। ਸੋ ਜਿਹੜੇ ਲੁਹਾਰ ਹੁੰਦੇ ਸੀ, ਇਹਨਾਂ ਕੁਹਾੜੀਆਂ ਨੂੰ ਬੜੀ ਮਿਹਨਤ ਨਾਲ ਤਿਆਰ ਕਰਦੇ। ਪਹਿਲਾਂ ਲੋਹੇ ਦਾ ਟੁਕੜਾ ਲਿਆ ਜਾਂਦਾ, ਫਿਰ ਉਹਨੂੰ ਭੱਠੀ ਵਿੱਚ ਕੋਲਿਆਂ ਦੀ ਅੱਗ ਉੱਪਰ ਗਰਮ ਕੀਤਾ ਜਾਂਦਾ ਅਤੇ ਫਿਰ ਆਰਨ ਉੱਤੇ ਰੱਖ ਕੇ ਹਥੌੜਿਆਂ ਦੀ ਮਦਦ ਨਾਲ ਇਹਨੂੰ ਕੁੱਟਿਆ ਜਾਂਦਾ ਅਤੇ ਇਸ ਨੂੰ ਇੱਕ ਸ਼ੇਪ ਦਿੱਤੀ ਜਾਂਦੀ, ਜਿਸ ਤਰ੍ਹਾਂ ਤੁਸੀਂ ਸਾਹਮਣੇ ਦੇਖ ਰਹੇ ਹੋ। ਇਸ ਤਰ੍ਹਾਂ ਦੀ ਹਥੌੜਿਆਂ ਨਾਲ ਕੁੱਟ-ਕੁੱਟ ਕੇ ਲੋਹੇ ਦੇ ਪੱਤਰੇ ਨੂੰ ਸ਼ੇਪ ਦਿੱਤੀ ਜਾਂਦੀ ਅਤੇ ਫਿਰ ਬੜੀ ਮਿਹਨਤ ਦੇ ਨਾਲ ਇਹ ਕੁਹਾੜੀਆਂ ਤਿਆਰ ਕੀਤੀਆਂ ਜਾਂਦੀਆਂ।
ਸੋ ਹੁਣ ਜੇ ਕੁਹਾੜੀਆਂ ਬਣਦੀਆਂ ਵੀ ਨੇ ਤਾਂ ਹੁਣ ਮਸ਼ੀਨੀ ਯੁੱਗ ਆ, ਮਸ਼ੀਨਾਂ ਨਾਲ ਮਿੰਟਾਂ ਵਿੱਚ ਹੀ ਇਹ ਚੀਜ਼ਾਂ ਤਿਆਰ ਕਰ ਲਈਆਂ ਜਾਂਦੀਆਂ ਨੇ। ਪਰ ਪੁਰਾਣੇ ਵੇਲਿਆਂ ਵਿੱਚ ਸਾਰਾ ਕੰਮ ਹੱਥੀਂ ਤੀ, ਹੱਥਾਂ ਨਾਲ ਹੀ ਇਹੋ ਜਿਹੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਸੀ ਤੇ ਬੜੀ ਮਿਹਨਤ ਲੱਗਦੀ ਸੀ ਇਹ ਚੀਜ਼ਾਂ ਬਣਾਉਣ ਲਈ। ਸੋ ਹੁਣ ਇਹ ਕੁਹਾੜੀਆਂ ਘਰਾਂ ਵਿੱਚ ਲੁਪਤ ਹੁੰਦੀਆਂ ਜਾ ਰਹੀਆਂ ਨੇ। ਸੋ ਅੱਜ ਦੇ ਬਲੌਗ ਵਿੱਚ ਮੈਂ ਤੁਹਾਨੂੰ ਇਸ ਕੁਹਾੜੀ ਬਾਰੇ ਜਾਣਕਾਰੀ ਦੇਣੀ ਸੀ, ਜਿਹਦੀ ਕਿ ਪੁਰਾਣੇ ਵੇਲਿਆਂ ਵਿੱਚ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ ਸੀ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਆਉਣ ਵਾਲੇ ਬਲੌਗਾਂ ਨੂੰ ਵੀ ਜ਼ਰੂਰ ਦੇਖਣਾ। ਸੋ ਅੱਜ ਲਈ ਇੰਨਾ ਹੀ, ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।